ਸ਼੍ਰੋਮਣੀ ਕਾਲੀਦਲ ਦੇ ਵਿਧਾਇਕ ਅਤੇ ਵਿਕਰਮ ਸਿੰਘ ਮਜੀਠੀਆ ਦੀ ਪਤਨੀ ਬੀਬੀ ਗਨੀਵਕੌਰ ਅੱਜ ਗੁਰੂ ਰਾਮਦਾਸ ਜੀ ਦੇ ਦਰ ਤੇ ਨਤਮਸਤਕ ਹੋਣ ਲਈ ਪਹੁੰਚੇ। ਇਸ ਮੌਕੇ ਉਹਨਾਂ ਨੇ ਵਿਕਰਮਜੀਤ ਸਿੰਘ ਦੀ ਚੜ੍ਹਦੀ ਕਲਾ, ਪਰਿਵਾਰ ਦੀ ਤੰਦਰੁਸਤੀ ਅਤੇ ਪੰਜਾਬ ਵਿੱਚ ਬਣੀ ਹੜ੍ਹ ਦੀ ਸਥਿਤੀ ਤੋਂ ਰਾਹਤ ਲਈ ਅਖੰਡ ਪਾਠ ਸ਼ੁਰੂ ਕਰਵਾਇਆ। ਇਸ ਦੇ ਨਾਲ ਹੀ ਨਿਸ਼ਾਨ ਸਾਹਿਬ ਦੇ ਚੋਲੇ ਦੀ ਸੇਵਾ ਅਤੇ ਗੁਰੂ ਅਰਗੋਵਿੰਦ ਸਾਹਿਬ ਦੇ ਦਰ ਤੇ ਚੋਲੇ ਬਦਲਣ ਦੀ ਸੇਵਾ ਵੀ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਵਿਭਗ ਗਲੀਬ ਜੀ ਆਏ ਸਨ ਪੂਰ ਰਾਮਦਾਸ ਜੀ ਦੇ ਦਰ ਤੇ ਦક્ષਨ ਕਰਨ ਵਾਸਤੇ ਉਹਨਾਂ ਨੇ ਅਖੰਡ ਪਾਠ ਸ਼ੁਰੂ ਕਰਾਇਆ ਇੱਥੇ ਵਿਕਰਮ ਸਿੰਘ ਜੀਠਾ ਜੀ ਦੀ ਚੜ੍ਹਦੀ ਕਲਾ ਵਾਸਤੇ ਪਰਿਵਾਰ ਦੀ ਤੰਦਰੁਸਤੀ ਵਾਸਤੇ ਤੇ ਪੰਜਾਬ ਚ ਆ ਜਿਹੜਾ ਕਰੋਪੀ ਬਣੀ ਆ ਕੁਦਰਤ ਦੀ ਉਦੋਂ ਪ੍ਰਮਾਤਮਾ ਗਿਆ ਰਾਸਕੀਤੀ ਨੂੰ ਰਾਮਦਾਸ ਅੱਗੇ ਬਖਸ਼ਿਸ਼ ਕਰੋ ਪੰਜਾਬ ਦੇ ਲੋਕਾਂ ਨੂੰ ਇਹ ਰਾਤ ਮਿਲੇ ਔਰ ਇਹਦੇ ਤੋਂ ਬਾਅਦ ਜਿਹੜਾ ਉਹ ਪੰਜਾਬ ਦੇ ਲੋਕ ਸੁਖ ਸ਼ਾਂਤੀ ਵਾਲੇ ਪਾਸੇ ਜਾਣ ਹੜ੍ਹਾਂ ਤੋਂ ਇਹਨਾਂ ਦਾ ਬਚਾਅ ਹੋਵੇ ਇਸ ਵਾਸਤੇ ਅਰਦਾਸ ਵੀ ਕਰਾਈ ਆ ਤੇ ਨਿਸ਼ਾਨ ਸਾਹਿਬ ਦੀ ਚੋਲੇ ਦੀ ਸੇਵਾ ਵੀ ਕਰਾਈ ਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਤੇ ਬਖਸ਼ ਸਾਹਿਬ ਤੇ ਉਹ ਚੋਲੇ ਬਦਲ ਦੀ ਸੇਵਾ ਕਰਵਾਈ ਔਰ ਅੱਜ ਜੋ ਹੜ੍ਹਾਂ ਦੀ ਸਥਿਤੀ ਆ ਉਹ ਬਹੁਤ ਮਾੜੀ ਹੈ ਬਹੁਤ ਮਾੜੀ ਜਿਹਦੇ ਨਾਲ ਪੰਜਾਬ ਦੇ ਲੋਕਾਂ ਦਾ ਜਾਨੀ ਨੁਕਸਾਨ ਮਾਲੀ ਨੁਕਸਾਨ ਔਰ ਲੋਕਾਂ ਨੂੰ ਆਸ ਆਸ ਨਹੀਂ ਆਪੀ ਅਸੀਂ ਅਗਲੇ ਜਿਹੜੇ ਅਗਲੇ ਬਰਿਆਂ ਚ ਅਸੀਂ ਜਾ ਕੇ ਇੱਥੇ ਕੀ ਕਰਨਾ ਔਰ ਪੰਜਾਬ ਤਰਾਸਤੀ ਵੱਲ ਨੂੰ ਜਾ ਆ ਕੱਲ ਮੈਂ ਵਿਖਿਆ ਸੈਂਟਰ ਦਾ ਮਨਿਸਟਰ ਵੀ ਆਏ ਸਨ ਇੱਕ ਐਗਰੀਕਲਚਰ ਮਨਿਸਟਰ ਉਹ ਵੀ ਵੇਖ ਕੇ ਗਏ ਆ ਤੇ ਅਨਾਉਂਸ ਕੁਝ ਨਹੀਂ ਕਰਕੇ ਗਏ ਆ ਉਹ ਵੇਖ ਕੇ ਤੇ ਸਾਡੀਆਂ ਫਸਲਾਂ ਚ ਉਹ ਜਿਹੜਾ ਉਹ ਕੋਈ ਫਸਲਾਂ ਦੇ ਰਹਿਤ ਖੁੰਦ ਲੈ ਕੇ ਜਿਹੜੀ ਥੱਲੇ ਪਈ ਆ ਗੜਿਆਂ ਝੋਨਾ ਲੈ ਕੇ ਉੱਥੇ ਗਏ ਆ ਉਹਦੇ ਤੋਂ ਬਾਅਦ ਅੰਦੇ ਫੈਸਲਾ ਦੇਾਂਗੇ ਤੁਹਾਡੇ ਥਰੂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਪੰਜਾਬ ਸਾਰੇ ਕੰਮ ਰੋਕੇ ਜੇ ਅਫਗਾਨਿਸਤਾਨ ਨੂੰ ਆਪਾਂ ਇਹ ਵੱਡੀਆਂ ਸਹਾਇਤਾ ਦੇ ਸਕਦੇ ਆ ਇਹ ਤੁਹਾਡਾ ਆਪਣਾ ਸੂਬਾ ਇਹ ਦੇਸ਼ ਨੂੰ ਪਾਲਦਾ ਰਿਹਾ ਇਹ ਦੇਸ਼ ਲਈ ਅੰਨ ਪੈਦਾ ਕਰਦਾ ਰਿਹਾ ਔਰ ਅੱਜ ਵੀ ਕਰਦਾ ਹੈ ਇਸ ਸਰਦੀ ਸੂਬਾ ਤੁਹਾਡੀ ਰਾਖੀ ਲਈ ਵੀ ਵੱਡੀ ਮਦਦ ਕਰਦਾ ਇਸ ਸੂਬੇ ਵਾਸਤੇ ਸਾਨੂੰ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਦੇ ਸਕਦੇ ਹੋ ਉਹ ਦੇਣਾ ਚਾਹੀਦਾ ਔਰ ਪਿੰਡਾਂ ਚ ਗਏ ਆ ਪਿੰਡਾਂ ਦੇ ਲੋਕ ਨੂੰ ਤਕਲੀਫਾਂ ਨੇ ਮੈਂ ਤੁਹਾਡੇ ਥੋਂ ਇੱਕ ਬੇਨਤੀ ਹੋਰ ਕਰੂੰਗਾ ਕਿ ਸਾਡੇ ਵੀਰ ਜਿਹੜੇ ਉੱਥੇ ਰਸ ਲੈ ਕੇ ਆਉਂਦੇ ਆ ਕੋਈ ਹੋਰ ਸਮਾਨ ਲੈ ਕੇ ਆਉਂਦੇ ਆ ਪੱਠੇ ਲੈ ਕੇ ਆਉਂਦੇ ਆ ਆਚਾਰ ਲੈ ਕੇ ਆਉਂਦੇ ਆ ਜਾਂ ਦਵਾਈਆਂ ਲੈ ਕੇ ਆਉਂਦੇ ਆ ਕੋ ਖਾਣ ਪੀਣ ਵਾਲੀਆਂ ਅਵਸਥਾ ਲੈ ਕੇ ਆਉਂਦੇ ਆ ਉਹ ਅਵਸਥਾ ਜਿਹੜੀਆਂ ਉਹ ਸੰਸਥਾ માં ਜਿਵੇਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਉੱਤੇ ਉਹਦੇ ਪਹੁੰਚਾ ਦਿੱਤੀਆਂ ਜਾਂ ਤਾਂ ਕਿ ਅੱਗੇ ਚਲੀਆਂ ਜਾਣ ਜਾਂ ਕਿਸੇ ਚੰਗੀਆਂ ਸੰਸਥਾਵਾਂ ਨੂੰ ਰੁਪਈਆ ਜਿਹੜੀਆਂ ਲੋਕਾਂ ਤੱਕ ਪਹੁੰਚ ਸਕਣ ਅਸੀਂ ਵੇਖਿਆ ਉਹ ਜਿਹੜੇ ਸਮਾਨ ਹੈ ਸਾਰਾ ਉਹ ਸੜਕਾਂ ਤੇ ਜਿੱਥੇ ਕੋ ਤੂੜੀ ਲੈ ਕੇ ਆਇਆ ਉਹ ਜਦੋਂ ਸ਼ਾਮ ਤੱਕ ਤੂੜੀ ਨਹੀਂ ਉਹਦੀ ਕਿਸੇ ਪਾਸੇ ਲੱਗੀ ਉਹਨੇ ਤੂੜੀ ਸੜਕ ਦੇ ਕੰਢੇ ਢੇਰੀ ਕਰ ਦਿੱਤੀ ਹੈ ਜੇ ਕੋਈ ਬਿਸਕਟ ਲੈ ਕੇ ਆ ਬ੍ਰੈਡ ਲੈ ਕੇ ਆ ਖਾਣ ਵਾਲੀ ਵਸਤਾਂ ਲੈ ਕੇ ਆ ਔਰ ਲੋਕਾਂ ਨੇ ਉੱਥੇ ਖੂਬ ਵੇਚਾਲੀਏ ਬਚਾ ਕੇ ਨਾ ਲਈਆ ਜਿਹੜੇ ਸਾਡੇ ਭਰਾ ਜਿਹੜੇ ਸੁੱਕੇ ਥਾਂ ਨੇ ਔਰ ਪਾਣੀ ਦੇ ਲਾਗੇ ਜਿਹੜੇ ਪਾਣੀ ਦੇ ਵਿੱਚ ਘਿਰੇ ਉਹਨਾਂ ਨੂੰ ਨਹੀਂ ਮਿਲਿਆ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਨੂੰ ਇਹਨਾਂ ਲੋਕਾਂ ਦੇ ਨਾਲ ਹਮਦਰਦੀ ਕਰਨੀ ਚਾਹੀਦੀ ਆ ਉੱਥੇ ਖੜ ਕੇ ਇਹਨਾਂ ਦੇ ਨਾਲ ਸਮਾਨ ਇਹਨਾਂ ਦੇ ਘਰਾਂ ਤੱਕ ਪਹੁੰਚਾਉਣਾ ਚਾਹੀਦਾ ਸਾਨੂੰ ਔਰ ਪਰਮਾਤਮਾ ਬਖਸ਼ਿਸ਼ ਕਰੇ ਪੰਜਾਬ 'ਚ ਜਿਹੜੇ ਅਗਲੇ ਆਉਣ ਵਾਲੇ ਦੇਣ ਆ ਉਹਨਾਂ ਤੋਂ ਇਹਨਾਂ ਵੱਡੀ ਕਰੋਪੀ ਜਿਹੜੀ ਬਿਮਾਰੀ ਦੇਣੀ ਉਹਦੇ ਤੋਂ ਵੀ ਇਹਨਾਂ ਨੂੰ ਬਚਾ ਕੇ ਰੱਖੇ ਪਸ਼ੂ ਤਨ ਖਤਮ ਹੋ ਗਿਆ ਸਾਰਾ ਪਸ਼ੂ ਤਨ ਜਾਂਦਾ ਰਿਹਾ ਔਰ ਮੈਂ ਅੱਗੇ ਵੀ ਕਿਹਾ ਸੀ ਕਿ ਅੱਗੇ ਜੇ ਮਾਰਵਾਜਾਂ ਦੀ ਸੀ ਕਿਸਾਨ ਉਤੇ ਕਿਸਾਨ ਕੋਸ਼ਿਸ਼ ਕਰਦਾ ਸੀ ਕਿ ਅਸੀਂ ਆਚਰ ਉਚਾਰ ਡੰਗਰ ਰਹਿ ਗਏ ਆ ਪੱਠੇ ਬੀਜ ਕੇ ਇਹਨਾਂ ਨੂੰ ਪਾ ਕੇ ਇਹਨਾਂ ਦਾ ਦੁੱਧ ਚੋ ਕੇ ਬੀਜ ਕੇ ਆਪਣਾ ਗੁਜ਼ਾਰਾ ਕਰ ਲਾਂਗੇ ਸੋ ਉਹ ਜਿਹੜਾ ਕੰਮ ਉਹ ਸਾਡਾ ਉਹ ਜਿਹੜਾ ਉਹ ਵੀ ਰਹਿ ਗਿਆ ਸੋ ਮੈਂ ਅਰਦਾਸ ਕਰੂ ਗੁਰੂ ਮਹਾਰਾਜ ਗੁਰੂ ਰਾਮਦਾਸ ਪਾਤਸ਼ਾਹ ਜੀ ਬਖਸ਼ਿਸ਼ ਕਰਿਓ ਇਸ ਕਿਰਪੀ ਤੋਂ ਇਹ ਪੰਜਾਬ ਨੂੰ ਬਚਾਇਓ ਔਰ ਪੰਜਾਬ ਨੂੰ ਚੜ੍ਹਦੀ ਕਲਾ ਵਲ ਪਾਸਾ ਰੱਖਿਓ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਨੇਕਰ ਕੋਸੀ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੋਨੇ ਸੰਪਰਕ ਕਰੋ 6047238027